ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ, ਤੁਹਾਨੂੰ ਦੱਸਾਂਗੇ ਵੀ ਜਿਹੜੇ ਆਪਾਂ ਕੱਟੇ ਕੱਟੀਆਂ ਵੱਛੀਆਂ ਉਹਨਾਂ ਨੂੰ ਰਾਜੀ ਕਿਵੇਂ ਕਰੀਏ। ਇੱਕ ਤਾਂ ਆਪਾਂ ਪਹਿਲਾਂ ਨੁਕਤਾ ਦੱਸਿਆ ਸੀਗਾ ਹਾਥੀ ਬੂਰੇ ਵਾਲਾ, ਵੀ ਆਪਾਂ ਹਾਥੀ ਬੂਰਾ ਦੇ ਕੇ ਆਪਣੇ ਜਿਹੜੇ ਕੱਟੇ ਕੱਟੀਆਂ ਉਹਨਾਂ ਨੂੰ ਰਾਜੀ ਜਿਹੜਾ ਉਹ ਕਰ ਸਕਦੇ ਹਾਂ। ਵੀਡੀਓ ਨੂੰ ਅੰਤ ਤੱਕ ਦੇਖਿਓ, ਬਿਨਾਂ ਅੱਗੇ ਲੰਘਾਏ ਦੇਖਿਓ, ਤਾਂ ਜੋ ਅੱਜ ਵਾਲਾ ਨੁਕਤਾ ਵੀ ਸਮਝ ਸਕੋ। ਤੇ ਜਿਹੜਾ ਆਪਣੇ ਪਹਿਲਾਂ ਨੁਕਤੇ ਕੋਈ ਦੱਸੇ ਹੋਏ ਆ ਤਾਂ ਆਪਾਂ ਉਹ ਨੁਕਤਿਆਂ ਦੀ ਜਿਹੜੀ ਵੀਡੀਓ ਆ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅਖੀਰ ਤੇ ਸਕਰੀਨ ਦੇ ਉੱਪਰ ਆਪਾਂ ਲਿੰਕ ਲਾ ਦਿਆਂਗੇ, ਤੁਸੀਂ ਉੱਥੋਂ ਟੱਚ ਕਰਕੇ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਤੇ ਇੱਕ ਬੇਨਤੀ ਹੋਰ ਕਰਦੇ ਹਾਂ ਵੀ ਆਪਣਾ ਫੇਸਬੁੱਕ ਤੇ ਤੇ ਇੰਸਟਾਗ੍ਰਾਮ ਤੇ ਦੋਨਾਂ ਤੇ ਪੇਜ ਬਣੇ ਹੋਏ ਆ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਂ ਤੇ। ਤੁਸੀਂ ਫੇਸਬੁੱਕ ਤੇ ਜਾ ਕੇ ਵੀ ਆਪਣੇ ਪੇਜ ਨੂੰ ਜਿਹੜਾ ਉਹ ਲਾਈਕ ਵੀ ਕਰ ਲਿਓ ਤੇ ਫੋਲੋ ਵੀ ਕਰ ਲਿਓ, ਤੇ ਜਿਹੜਾ ਇੰਸਟਾਗ੍ਰਾਮ ਤੇ ਆ ਉੱਥੇ ਵੀ ਤੁਸੀਂ ਸਾਨੂੰ ਜਿਹੜਾ ਫੋਲੋ ਆ ਉਹ ਕਰ ਸਕਦੇ ਹੋ। ਇਹ ਨੁਕਤਾ ਜਿਹੜਾ ਇਹ ਖਾਸ ਕਰਕੇ ਉਹਨਾਂ ਪਸ਼ੂ ਪਾਲਕਾਂ ਦੇ ਲਈ ਆ ਜਿਹੜੇ ਕਿ ਖਰਚਾ ਜ਼ਿਆਦਾ ਨਹੀਂ ਕਰ ਸਕਦੇ, ਹਨਾ। ਤੇ ਕਈ ਵਾਰ ਕੀ ਹੁੰਦਾ ਵੀ ਆਪਾਂ ਪਸ਼ੂ ਆਪਾਂ ਨੂੰ ਪਾਲਣ ਦਾ ਸ਼ੌਂਕ ਬਹੁਤ ਜ਼ਿਆਦਾ ਹੁੰਦਾ ਤੇ ਪਰ ਘਰ ਦੇ ਹਾਲਾਤ ਕੁਝ ਅਜਿਹੇ ਹੁੰਦੇ ਆ ਵੀ ਆਪਾਂ ਜ਼ਿਆਦਾ ਖਰਚਾ ਨਹੀਂ ਕਰ ਸਕਦੇ, ਹਨਾ। ਆਪਣੇ ਕੋਲ ਜਾਨਵਰ ਚੰਗਾ ਹੁੰਦਾ ਪਰ ਆਪਾਂ ਖਰਚਾ ਜ਼ਿਆਦਾ ਨਹੀਂ ਕਰ ਸਕਦੇ। ਉਹਨਾਂ ਪਸ਼ੂ ਪਾਲਕ ਵੀਰਾਂ ਦੇ ਲਈ ਇਹ ਨੁਕਤਾ ਹੈਗਾ ਜਿਹੜੇ ਹੁਣ ਤੁਹਾਨੂੰ ਆਪਾਂ ਨੁਕਤੇ ਬਾਰੇ ਦੱਸਦੇ ਹਾਂ। ਇਹ ਜਿਹੜਾ ਨੁਕਤਾ ਹੈ, ਇਹ ਨੁਕਤਾ ਆਪਾਂ ਨੂੰ ਹਰਿਆਣੇ ਤੋਂ ਕਿਸੇ ਵੀਰ ਨੇ ਦੱਸਿਆ ਸੀਗਾ। ਹਰਿਆਣਾ ਪੈਂਤੀ ਬੀਬੀ ਤੋਂ ਬਾਈ ਨੇ ਆਪਣਾ ਪਤਾ ਦੱਸਿਆ, ਤੇ ਪਰ ਬਾਈ ਨੇ ਆਪਣਾ ਸਹੀ ਨਾਂ ਤੇ ਫੋਨ ਨੰਬਰ ਨਹੀਂ ਦਿੱਤਾ ਹਜੇ ਤੱਕ। ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਜ਼ਿਕਰ ਕਰਿਆ ਸੀਗਾ ਤੇ ਇਸ ਵੀਡੀਓ 'ਚ ਵੀ ਮੈਂ ਬਾਈ ਦਾ ਜ਼ਿਕਰ ਕਰਦਾ ਤੇ ਬਾਈ ਨੂੰ ਮੈਂ ਬੇਨਤੀ ਕਰਦਾ ਵੀ ਮੇਰੇ ਨਾਲ ਬਾਈ ਸੰਪਰਕ ਜ਼ਰੂਰ ਕਰੀ, ਤਾਂ ਜੋ ਹੋਰ ਵੀ ਕੋਈ ਨਾ ਕੋਈ ਨੁਕਤੇ ਜਿਹੜੇ ਜਿਹੜੇ ਕਿ ਹੋ ਸਕਦਾ ਮੇਰੇ ਕੋਲੇ ਨਾ ਹੋਣ ਤਾਂ ਤੁਹਾਡੇ ਤੋਂ ਮੈਂ ਲੈ ਲਾਂ, ਤੇ ਜਿਹੜੇ ਕਿਸੇ ਵੀਰ ਨੂੰ ਨੁਕਤਾ ਚਾਹੀਦਾ ਤਾਂ ਆਪਾਂ ਉਸ ਵੀਰ ਦਾ ਜਿਹੜਾ ਭਲਾ ਉਹ ਕਰ ਸਕੀਏ। ਮੈਂ ਅਖੀਰ ਤੇ ਵੀਡੀਓ 'ਤੇ ਆਪਣਾ ਨੰਬਰ ਬੋਲੂੰਗਾ, ਤੇ ਜਾਂ ਬਾਈ ਮੈਂ ਕਮੈਂਟ ਕਰਿਆ ਸੀ ਤੁਹਾਡੇ ਕਮੈਂਟ ਤੇ, ਤੇ ਜਾਂ ਤੁਸੀਂ ਉੱਥੇ ਆਪਣਾ ਨੰਬਰ ਜ਼ਰੂਰ ਛੱਡ ਦਿਓ। ਹੁਣ ਆਪਾਂ ਗੱਲ ਕਰਦੇ ਹਾਂ ਵੀ ਆਪਣੇ ਕੱਟੇ ਵੱਛੀਆਂ ਜਿਹੜੀਆਂ ਉਹਨਾਂ ਨੂੰ ਆਪਾਂ ਤਿਆਰ ਕਿਵੇਂ ਕਰੀਏ। ਬਹੁਤ ਆਸਾਨ ਤੇ ਘਰੇ ਮਿਲਣ ਵਾਲਾ, ਫ੍ਰੀ 'ਚ ਮਿਲਣ ਵਾਲਾ ਰੱਖ ਲਓ ਆਪਾਂ ਵੀ ਜਿਹੜਾ ਨੁਕਤਾ ਹੈਗਾ ਉਹ ਹੈਗਾ। ਆਪਾਂ ਕੀ ਕਰਨਾ, ਜਿਹੜੀਆਂ ਰਾਤ ਦੀਆਂ ਬਚੀਆਂ ਹੋਈਆਂ ਰੋਟੀਆਂ ਹੁੰਦੀਆਂ, ਪੰਜ ਸੱਤ ਰੋਟੀਆਂ ਜਿਹੜੀਆਂ ਰਾਤ ਦੀਆਂ ਬਚੀਆਂ ਹੋਈਆਂ, ਉਹ ਆਪਾਂ ਸੁਬਾਹ ਦੇ ਟਾਈਮ ਪਸ਼ੂ ਨੂੰ ਪਾਉਣੀਆਂ ਰੋਜ਼। ਰੋਜ਼ ਦੀਆਂ ਪੰਜ ਸੱਤ ਰੋਟੀਆਂ ਜਿਹੜੀਆਂ ਆਪਾਂ ਰਾਤ ਦੀਆਂ ਪਈਆਂ ਉਹ ਪਾਓ। ਹਫ਼ਤੇ ਦੇ ਬਾਅਦ ਜਿਵੇਂ ਆਪਾਂ ਜੀਆਂ ਤੋਂ ਕਹਿ ਸਕਦੇ ਹਾਂ ਹਨਾ, ਨਿੰਮ ਦੇ ਜਿਹੜੇ ਪੱਤੇ ਆ ਉਹ ਖਵਾਓ ਕਿਲੋ। ਹਫ਼ਤੇ ਬਾਅਦ ਪਸ਼ੂ ਨੂੰ ਨਿੰਮ ਦੇ ਪੱਤੇ ਜਿਹੜੇ ਉਹ ਕਿਲੋ ਖਵਾ ਦਿਓ। ਉਹਦੇ ਨਾਲ ਜਿਹੜੇ ਪੇਟ ਦੇ ਜੀਅ ਆ ਜਿਹੜੇ ਉਹ ਮਰ ਜਾਣਗੇ। ਜੇ ਉਹ ਮਰਦੇ ਆ ਤਾਂ ਆਟੋਮੈਟਿਕ ਆਪਾਂ ਨੂੰ ਪਤਾ ਹੈ ਵੀ ਪਸ਼ੂ ਨੇ ਰਾਜੀ ਹੋਣਾ ਹੀ ਹੋਣਾ ਗਾ, ਤੇ ਰਹਿੰਦਾ ਕੰਮ ਆ ਜਿਹੜਾ ਉਹ ਉਹਨਾਂ ਨੇ ਰੋਟੀਆਂ ਨੇ ਕਰ ਦੇਣਾ ਗਾ।
ਨੁਕਤਾ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਓ ਤੇ ਅੱਗੇ ਸ਼ੇਅਰ ਜਰੂਰ ਕਰਿਓ, ਤਾਂ ਜੋ ਜੇ ਕਿਸੇ ਵੀਰ ਨੂੰ ਜਿਹੜੇ ਨੂੰ ਲੋੜ ਹੈ ਨੁਕਤੇ ਦੀ, ਤਾਂ ਉਸ ਵੀਰ ਤੱਕ ਇਹ ਨੁਕਤਾ ਪਹੁੰਚ ਸਕੇ ਤੇ ਕਿਤੇ ਨਾ ਕਿਤੇ ਜਿਹੜਾ ਹਰਿਆਣਾ ਵਾਲਾ ਬਾਈ ਆ ਉਹਦੇ ਤੱਕ ਵੀ ਇਹ ਨੁਕਤਾ ਜਿਹੜਾ ਇਹ ਪਹੁੰਚ ਸਕੇ, ਤਾਂ ਉਹ ਆਪਣੇ ਨਾਲ ਸੰਪਰਕ ਇਹ ਵੀਡੀਓ ਦੇਖ ਕੇ ਜਰੂਰ ਕਰੇ। ਸਤੱਤਰ ਇੱਕ ਤਿਹੱਤਰ ਬਾਨਵੇਂ ਜ਼ੀਰੋ ਬਾਹਠ ਮੇਰਾ WhatsApp number ਹੈ, ਇਹ 'ਤੇ ਵੀ ਬਾਈ ਤੁਸੀਂ ਸੰਪਰਕ ਕਰ ਸਕਦੇ ਹੋ ਮੇਰੇ ਨਾਲ। ਜੇ ਤੁਹਾਡੇ ਕੋਲ WhatsApp ਨਹੀਂ ਚੱਲਦਾ ਤਾਂ ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਕਾਲ ਵਾਲਾ ਨੰਬਰ ਹੈ, ਤੁਸੀਂ ਇਹ 'ਤੇ ਸੰਪਰਕ ਕਰ ਸਕਦੇ ਹੋ। ਜੇ ਤੁਸੀਂ ਕੋਈ ਜਾਨਵਰ ਵੇਚਣਾ ਤਾਂ ਵੀ ਮੈਨੂੰ ਇਹ 'ਤੇ ਸੰਪਰਕ ਕਰ ਸਕਦੇ ਹੋ। ਜੇ ਤੁਸੀਂ ਕੋਈ ਐਡ ਕਰਵਾਉਣੀ ਹੈ ਫਾਰਮ ਦੀ ਤਾਂ ਤਾਂ ਵੀ ਤੁਸੀਂ ਮੇਰੇ ਨਾਲ ਜਿਹੜਾ ਸੰਪਰਕ ਆ ਉਹ ਕਰ ਸਕਦੇ ਹੋ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।